Sant ka Marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ ਜੀਓ, Baba attar singh ji ਮਹਾਂਪੁਰਖ Mastuana sahib ਵਾਲੇ, ਉਹਨਾਂ ਦਾ ਜਦੋਂ ਆਪਾਂ ਜੀਵਨ ਪੜ੍ਹਨੇ ਆ ਤੇ ਗੁਰਮੁਖ ਪਿਆਰਿਓ, ਉਹਦੇ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਮਿਲਦੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਸਾਡੇ ਕੋਲ ਸਮਝ ਪੈਂਦੀਆਂ ਨੇ। ਸੋ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਵੀ ਕਿਸ ਤਰ੍ਹਾਂ ਗੁਰਬਾਣੀ ਦੀ ਤਾਕਤ, ਗੁਰਬਾਣੀ ਦੀ ਸਮਰੱਥਾ ਜੀਵਨ ਬਦਲ ਸਕਦੀ ਹੈ। ਮਹਾਂਪੁਰਖਾਂ ਦੇ ਲਾਈਵ ਜੇ ਆਪਾਂ ਕਹੀਏ ਵੀ ਮਹਾਂਪੁਰਖਾਂ ਨੇ ਤੇ ਪ੍ਰਤੱਖ ਹੀ ਕਰਕੇ ਵਿਖਾਇਆ। ਆਪਾਂ ਬੇਨਤੀਆਂ ਸਾਂਝੀਆਂ ਕਰੀਏ। ਪਹਿਲਾਂ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈ, ਇੰਨੀ ਸਮਰੱਥਾ ਹੈ, ਕਹਿੰਦੇ ਗੁਰਬਾਣੀ ਕਿਸੇ ਦਾ ਵੀ ਜੀਵਨ ਬਦਲ ਸਕਦੀ ਹੈ। ਕਿਸੇ ਦਾ ਵੀ ਜੀਵਨ ਜਿਹੜਾ ਹੈ ਉਹ ਉਥਲ ਪੁਥਲ ਹੈ, ਮੇਰੇ ਸਤਿਗੁਰੂ ਕਿਰਪਾ ਕਰਕੇ ਉਹਨੂੰ ਵੀ ਬਦਲ ਸਕਦੇ ਨੇ, ਕਿਉਂਕਿ ਗੁਰੂ ਦੇ ਵਿੱਚ ਕਿਰਪਾ ਹੈ। ਸਿਮਰਨ ਭਜਨ ਦਇਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਹੇਗਾ। ਇਹ ਗੱਲ ਤੇ ਸਾਫ਼ ਤੇ ਸਪਸ਼ਟ ਹੀ ਮੇਰੇ ਗੁਰੂ ਨੇ ਆਪ ਹੀ ਕਹਿ ਦਿੱਤੀ। ਕਹਿੰਦੇ ਤੂੰ ਹੁਣ ਪ੍ਰਭੂ ਦਾ ਸਿਮਰਨ ਭਜਨ ਨਹੀਂ ਕਰਦਾ, ਕਹਿੰਦੇ ਤੇਰੇ ਕੋਲੇ ਨਾਮ ਦੀ ਕਮਾਈ ਨਹੀਂ, ਤੇਰੇ ਕੋਲੇ ਬੰਦਗੀ ਦੀ ਕਮਾਈ ਨਹੀਂ, ਦਇਆ ਦਾ ਪਾਲਣ ਤੂੰ ਨਹੀਂ ਕਰਦਾ, ਕਹਿੰਦੇ ਮਰਨ ਵੇਲੇ ਦੁਖੀ ਤੂੰ ਹੀ ਹੋਏਗਾ। ਯਾਦ ਰੱਖੀਂ ਵੀ ਮਰਨ ਵੇਲੇ ਸਭ ਤੋਂ ਵੱਧ ਦੁਖੀ ਤੈਂ ਹੀ ਹੋਣਾ। ਤੇ ਬੰਦਿਆ ਯਾਦ ਰੱਖ ਵੀ ਜੇ ਦੁਖੀ ਤੂੰ ਨਹੀਂ ਹੋਣਾ ਚਾਹੁੰਦਾ ਤੇ ਫਿਰ ਗੁਰੂ ਦਾ ਨਾਮ ਲੈ, ਪਾਤਸ਼ਾਹ ਦਾ ਨਾਮ ਲੈ, ਕਹਿੰਦੇ ਤੂੰ ਫਿਰ ਸੁਖਾਲਾ ਹੋ ਜਾਏਗਾ। ਫਿਰ ਗੁਰੂ ਤੋਂ ਮੰਗੀ ਜਿਹੜਾ ਕੁਝ ਮੰਗਣਾ। ਅਸੀਂ ਕਹਿੰਦੇ ਹਾਂ ਤਾਂ ਕੰਮ ਹੀ ਬਹੁਤ ਔਖਾ ਹੈ ਜੀ, ਕੋਈ ਬਾਬਾ ਜੀ ਮੰਤਰ ਦਿਓ, ਕੋਈ ਧਾਗਾ ਤਵੀਤ ਦਿਓ, ਕੋਈ ਐਸੀ ਹੋਰ ਗੱਲਬਾਤ ਦੱਸੋ, ਕੋਈ ਹੋਰ ਰਸਤਾ ਹੈ ਤੇ ਉਹ ਦੱਸੋ। ਅਸੀਂ ਇਹਨਾਂ ਗੱਲਾਂ ਦੇ ਵਿੱਚ ਜ਼ਿਆਦਾ ਯਕੀਨ ਕਰਦੇ ਹਾਂ। ਪਰ ਮੈਂ ਇੱਥੇ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਸਾਧ ਸੰਗਤ, ਮੇਰੇ ਸਤਿਗੁਰੂ ਕਹਿੰਦੇ ਨੇ ਕਿ ਭਲਿਓ ਯਾਦ ਰੱਖਿਓ ਵੀ ਗੁਰੂ ਦੀ ਜਿਹੜੀ ਪਾਵਨ ਬਾਣੀ ਹੈ, ਸਤਿਗੁਰੂ ਦੀ ਜਿਹੜੀ ਪਾਵਨ ਬਾਣੀ ਹੈ, ਮੇਰੇ ਸਤਿਗੁਰੂ ਕਹਿੰਦੇ ਉਹ ਕਈਆਂ ਦੇ ਜੀਵਨ ਜਿਹੜੇ ਬਣਾਉਣ ਦੀ ਤਾਕਤ ਰੱਖਦੀ ਹੈ। ਸਾਡੇ ਤੋਂ ਆਪਣਾ ਜੀਵਨ ਨਹੀਂ ਬਣਦਾ। ਕਹਿੰਦੇ ਗੁਰਬਾਣੀ ਹਰ ਇੱਕ ਦੇ ਜੀਵਨ ਨੂੰ ਬਣਾਉਣ ਦੀ ਸਮਰੱਥਾ ਰੱਖਦੀ ਹੈ। ਇਹ ਮੇਰੇ ਪਾਤਸ਼ਾਹ ਦਾ ਸਭ ਤੋਂ ਵੱਡਾ ਜਿਹੜਾ ਹੈ ਉਹ ਪਰ ਉਪਕਾਰ ਹੈ। ਸਤਿਗੁਰੂ ਕਹਿੰਦੇ ਨੇ ਕਿ ਭਾਈ ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ, ਪਰਮਾਤਮਾ ਦਾ ਨਾਮ ਸਿਮਰਨ ਕਹਿੰਦੇ ਕਰਨ ਨਾਲ ਹਰੇਕ ਕਿਸਮ ਦੀ ਚਿੰਤਾ ਮਿਟ ਜਾਂਦੀ ਹੈ, ਫਿਕਰ ਮਿਟ ਜਾਂਦਾ ਹੈ। ਮੇਰੇ ਗੁਰੂ ਐਸੀ ਕਿਰਪਾ ਕਰ ਦਿੰਦੇ ਨੇ, ਮੇਰੇ ਸਤਿਗੁਰੂ ਐਸੀ ਮਿਹਰ ਕਰ ਦਿੰਦੇ ਨੇ। ਇਹ ਮੇਰੇ ਗੁਰੂ ਦੀ ਵਡਿਆਈ ਹੈ, ਇਹ ਮੇਰੇ ਸਤਿਗੁਰੂ ਦੀ ਜਿਹੜੀ ਹੈ ਕਿਰਪਾ ਹੈ।
ਸਤਿਗੁਰੂ ਕਹਿੰਦੇ ਨੇ ਬਿਨ ਹਰ ਸਿਮਰਨ ਸੁਖ ਨਹੀਂ ਪਾਇਆ। ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਕਦੇ ਕਿਸੇ ਨੇ ਆਤਮਿਕ ਆਨੰਦ ਨਹੀਂ ਲੱਭਿਆ। ਇਹ ਗੁਰੂ ਦੀ ਕਿਰਪਾ ਹੈ। ਕਹਿੰਦੇ ਭਾਈ ਜਿਹਦੇ ਤੇ ਉਹ ਕਿਰਪਾ ਕਰਦੇ ਉਹਦੇ ਆਤਮਿਕ ਸੁੱਖ ਤਾਂ ਕੀ, ਕਹਿੰਦੇ ਦੁਨਿਆਵੀ ਸੁੱਖ ਵੀ ਜਿਹੜੇ ਨੇ ਆਸੇ-ਪਾਸੇ ਫਿਰਦੇ ਰਹਿੰਦੇ ਨੇ। ਹਰ ਦਿਨ ਹਰ ਸਿਮਰਨ ਮੇਰੇ ਭਾਈ, ਸਾਰਾ ਪਰਮਾਤਮਾ ਦੀ ਸਿਮਰਨ ਦਾ ਜਿਹੜਾ ਹੈ ਕਰਾਮਾਤ ਹੈ, ਉਹਦੀ ਬਰਕਤ ਹੈ। ਤੇ ਸਤਿਗੁਰੂ ਕਹਿੰਦੇ ਨੇ ਹਰ ਕਾ ਸਿਮਰਨ ਸੁਨ ਮਨ ਕਾਨੀ, ਕਹਿੰਦੇ ਧਿਆਨ ਨਾਲ ਪਰਮਾਤਮਾ ਦਾ ਨਾਮ ਸੁਣਿਆ ਕਰ, ਗੁਰੂ ਤੇਰੇ ਤੇ ਕਿਰਪਾ ਕਰ ਦੇਗਾ। ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਬਾਨਾ। ਕਹਿੰਦੇ ਬਈ ਏਦਾਂ ਕਰ, ਮਨੁੱਖ ਨੇ ਅਸਲੀਅਤ ਲੱਭ ਲਈ ਹੈ ਤੇ ਕਿਸੇ ਦੀ ਖੁਸ਼ਾਮਦ ਕਰਦਾ ਹੈ, ਨਾ ਕਿਸੇ ਦੀ ਨਿੰਦਾ ਕਰਦਾ ਹੈ, ਤੇ ਜੋ ਉਸ ਆਤਮਿਕ ਅਵਸਥਾ ਨੂੰ ਸਦਾ ਭਾਲ ਕਰਦਾ ਹੈ, ਉਹੀ ਵਾਸ਼ਨਾ ਉਹਨੂੰ ਜਿਹੜੀ ਹੈ ਪੋਹ ਨਹੀਂ ਸਕਦੀ, ਦੁਨਿਆਵੀ ਪੋਹ ਪਦਾਰਥ ਜਿਹੜੇ ਨੇ ਉਹਨੂੰ ਛੋਹ ਨਹੀਂ ਸਕਦੇ। ਮੇਰੇ ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਮੇਰੇ ਸਤਿਗੁਰੂ ਜੀ ਉਹਦੇ ਤੇ ਰਹਿਮਤ ਕਰ ਦਿੰਦੇ ਨੇ। ਹੁਣ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਜਿਹਦੇ ਤੇ ਗੁਰੂ ਕਿਰਪਾ ਕਰਦੇ, ਜਿਹਦੇ ਤੇ ਸਤਿਗੁਰੂ ਮਿਹਰ ਕਰਦੇ, ਤੇ ਪਿਆਰਿਓ ਉਹਦਾ ਜੀਵਨ ਕਿਵੇਂ ਨਹੀਂ ਬਣੇਗਾ। ਜਿਹਦੇ ਤੇ ਕਿਰਪਾ ਕੀਤੀ ਹੋਈ ਹੈ, ਜਿਹੜਾ ਕੋਈ ਪੂਰਨ ਸੰਤ ਹੈ, ਬੰਦਗੀ ਵਾਲਾ ਹੈ, ਤੇ ਪਿਆਰਿਓ ਉਹ ਦੂਜਿਆਂ ਦੇ ਜੀਵਨ ਬਣਾਉਣ ਦੀ ਸਮਰੱਥਾ ਰੱਖਦਾ ਹੈ, ਦੂਜਿਆਂ ਦੇ ਜੀਵਨ ਬਣਾ ਸਕਦਾ ਹੈ। ਇੱਕ ਪ੍ਰੇਮੀ ਮਹਾਂਪੁਰਖਾਂ ਦੇ ਕੋਲ ਆਉਂਦਾ ਹੈ, Baba attar singh ji Mastuana sahib ਵਾਲੇ, ਉਹਨਾਂ ਕੋਲ ਆਉਂਦਾ ਹੈ ਤੇ ਕਹਿੰਦਾ ਹੈ ਮਹਾਂਪੁਰਖੋ ਇੱਕ ਕਿਰਪਾ ਕਰ ਦਿਓ, ਮੈਨੂੰ ਨਾਮ ਬਾਣੀ ਸਿਮਰਨ ਦੀ ਦਾਤ ਦੇ ਦਿਓ। ਮਹਾਂਪੁਰਖ ਕਹਿੰਦੇ ਜ਼ਰੂਰ ਭਾਈ, ਦੱਸ ਕੀ ਚਾਹੀਦਾ? ਕਹਿੰਦਾ ਜੀ ਕਿਰਪਾ ਹੋ ਜਾਏ। ਕਹਿੰਦਾ ਜ਼ਰੂਰ। ਮਹਾਂਪੁਰਖ ਕਹਿੰਦੇ ਭਾਈ ਜ਼ਰੂਰ ਹੋ ਜਾਏਗੀ। ਕਹਿੰਦਾ ਮਹਾਂਪੁਰਖੋ ਬਸ ਇੰਨੀ ਕੁ ਕਿਰਪਾ ਕਰੋ ਵੀ ਮੇਰਾ ਨਾ ਜੀਵਨ ਹੀ ਬਦਲ ਜਾਏ। ਮਹਾਂਪੁਰਖ ਕਹਿੰਦੇ ਕੋਈ ਗੱਲ ਨਹੀਂ, ਨਾਮ ਬਾਣੀ ਦਾ ਅਭਿਆਸ ਕਰਿਆ ਕਰ, ਤੇਰੇ ਤੇ ਕਿਰਪਾ ਹੋ ਜੂ। ਇੰਨੀ ਗੱਲ ਸੁਣ ਕੇ ਚਲਿਆ ਗਿਆ। ਹੁਣ ਇੰਨੀ ਗੱਲ ਸੁਣ ਕੇ ਚਲਿਆ ਗਿਆ ਤੇ ਸਾਧ ਸੰਗਤ ਕਹਿੰਦੇ ਉਹਨੇ ਆਪਦੇ ਹਿਸਾਬ ਨਾਲ ਕਰਨਾ ਸ਼ੁਰੂ ਕੀਤਾ। ਕਹਿੰਦਾ ਜੀ 2-3 ਦਿਨਾਂ ਬਾਅਦ ਕਹਿੰਦਾ ਜੀ ਮਹਾਂਪੁਰਖੋ ਗੱਲ ਨਹੀਂ ਬਣਦੀ, ਮਨ ਹੀ ਨਹੀਂ ਜੁੜਦਾ। ਮਹਾਂਪੁਰਖ ਕਹਿੰਦੇ ਮਨ ਜੁੜੇਗਾ, ਕਹਿੰਦੇ ਕੋਸ਼ਿਸ਼ ਕਰ ਆਪਦੇ ਪੱਲੋਂ ਕਰਕੇ ਵੇਖ, ਮਨ ਜੁੜੇਗਾ, ਮਨ ਤੇਰਾ ਸਾਥ ਦੇਵੇਗਾ, ਤੇਰੇ ਇੰਦਰੇ ਵੀ ਤੇਰਾ ਸਾਥ ਦੇਣਗੇ। ਤੇ ਮੁੜ ਗਿਆ, ਫੇਰ ਲੱਗ ਗਿਆ ਕਰਨ, ਤੇ ਫੇਰ ਨਾ ਜੀ ਕੁਛ ਬਣਿਆ। ਫਿਰ ਵਾਪਸ ਆ ਗਿਆ ਹਫ਼ਤੇ 10 ਦਿਨਾਂ ਬਾਅਦ, ਕਹਿੰਦਾ ਮਹਾਂਪੁਰਖੋ ਬਸ ਤੁਸੀਂ ਉਹ ਕਿਰਪਾ ਕਰੋ ਵੀ ਗੱਲ ਨਹੀਂ ਬਣਦੀ। ਮਹਾਂਪੁਰਖ ਕਹਿੰਦੇ ਚੱਲ ਠੀਕ ਹੈ ਭਾਈ, ਆ ਜਾ। ਮਹਾਂਪੁਰਖ ਕਹਿੰਦੇ ਭਾਈ ਏਦਾਂ ਕਰ, ਤੂੰ ਅੰਮ੍ਰਿਤ ਛਕ ਲਾ।
ਕਹਿੰਦਾ ਸਤ ਬਚਨ ਮਹਾਰਾਜ। ਤੇ ਅੰਮ੍ਰਿਤ ਛਕ ਲਿਆ ਜੀ, ਗੁਰੂ ਵਾਲਾ ਬਣ ਗਿਆ। ਕਹਿੰਦੇ ਭਾਈ ਸਤਿਗੁਰੂ ਤੇਰੇ ਤੇ ਕਿਰਪਾ ਕਰਨਗੇ, ਤੇਰੇ ਤੇ ਮਿਹਰ ਕਰਨਗੇ, ਆ ਜਾ। ਕਹਿੰਦੇ ਦਰਬਾਰ ਸਾਹਿਬ ਦੇ ਵਿੱਚ ਆ ਜਾ। ਦਰਬਾਰ ਸਾਹਿਬ ਦੇ ਵਿੱਚ ਗਿਆ ਤੇ ਸਾਧ ਸੰਗਤ ਮਹਾਂਪੁਰਖਾਂ ਨੇ ਗੁਰੂ ਅੱਗੇ ਅਰਦਾਸ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਚਰਨਾਂ ਦੇ ਵਿੱਚ ਓਟ ਆਸਰਾ ਲੈ ਕੇ। ਤੇ ਮਹਾਂਪੁਰਖ ਕਹਿੰਦੇ ਭਾਈ ਹੁਣ ਮੱਥਾ ਟੇਕ ਤੇ ਵੇਖ, ਕਹਿੰਦੇ ਤੈਨੂੰ ਕੀ ਮਹਿਸੂਸ ਹੋ ਰਿਹਾ। ਸਾਹਮਣੇ ਵੀ ਪ੍ਰਤੱਖ ਗੁਰੂ ਨੇ, ਤੇ ਗੁਰੂ ਤੋਂ ਮੰਗ ਮੰਗ ਤੇ ਆਪਣੀ ਮਨ ਬਿਰਤੀ ਨੂੰ ਇਕਾਗਰਤ ਕਰਨ ਦੀ ਮਨ ਮੰਗ। ਕਹਿੰਦੇ ਦੱਸ, ਮੱਥਾ ਟੇਕ ਪਹਿਲਾਂ ਦਾ। ਮੱਥਾ ਟੇਕਿਆ, ਕਹਿੰਦਾ ਮਹਾਂਪੁਰਖੋ ਮੈਨੂੰ ਤੇ ਆਵਾਜ਼ ਜਿਹੀ ਸੁਣਾਈ ਦਿੰਦੀ ਆ, ਜਿਵੇਂ ਕੋਈ ਮਸ਼ੀਨ ਚੱਲ ਰਹੀ ਹੋਵੇ, ਕੜ ਕੜ ਦੀ ਆਵਾਜ਼ ਜਿਹੀ ਆਈ ਜਾਂਦੀ ਹੈ। ਮਹਾਂਪੁਰਖ ਕਹਿੰਦੇ ਬਈ ਕੋਈ ਗੱਲ ਨਹੀਂ, ਤੂੰ ਦੁਬਾਰਾ ਮੱਥਾ ਟੇਕ। ਜਦੋਂ ਮਹਾਂਪੁਰਖਾਂ ਦੀ ਗੱਲ ਮੰਨ ਕੇ ਦੁਬਾਰਾ ਮੱਥਾ ਟੇਕਿਆ ਤੇ ਸਾਧ ਸੰਗਤ ਕਹਿੰਦਾ ਮਨ ਨਾ ਇੱਕਦਮ ਸ਼ਾਂਤ ਹੋ ਗਿਆ, ਮਨ ਦੇ ਵਿੱਚ ਸਿਮਰਨ ਚੱਲਣ ਲੱਗ ਗਿਆ, ਭਜਨ, ਦਇਆ, ਪਰਮਾਤਮਾ ਦੀ ਕਿਰਪਾ, ਰਹਿਮਤ, ਮਨ ਮੱਲੋ ਮੱਲੀ ਜੁੜਨ ਨੂੰ ਤਿਆਰ ਕਰੇ, ਮਨ ਜ਼ੁਬਾਨ ਤੋਂ ਸ਼ਬਦ ਆਉਣ ਵਾਹਿਗੁਰੂ ਵਾਹਿਗੁਰੂ। ਤੇ ਮੱਥਾ ਟੇਕ ਕੇ ਜਦੋਂ ਉੱਠਿਆ, ਕਹਿੰਦਾ ਮਹਾਂਪੁਰਖੋ ਇੱਕਦਮ ਸਰੀਰ ਨੂੰ ਧਣਕੀ ਜਿਹੀ ਆਈ। ਤੇ ਮਹਾਂਪੁਰਖ ਕਹਿੰਦੇ ਵੀ ਹੁਣ ਕੀ ਹੋਇਆ? ਕਹਿੰਦਾ ਮਹਾਂਪੁਰਖੋ ਹੁਣ ਅੰਦਰ ਜੁੜਨ ਜੇ ਲੱਗ ਗਿਆ, ਹੁਣ ਅੰਦਰ ਐਂ ਜੇ ਹੋ ਗਿਆ ਵੀ ਗੁਰੂ ਦਾ ਨਾਮ ਹੀ ਲਈ ਚੱਲ। ਕਹਿੰਦਾ ਹੁਣ ਮੈਨੂੰ ਕੁਝ ਨਹੀਂ ਸੁਣਾਈ ਦਿੱਤਾ, ਹੁਣ ਤਾਂ ਮੈਨੂੰ ਕੇਵਲ ਗੁਰੂ ਗੁਰੂ ਹੀ ਸੁਣਾਈ ਦਿੱਤਾ। ਪਾਤਸ਼ਾਹ ਕਹਿੰਦੇ ਨੇ ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਇਹ ਗੁਰੂ ਦੀ ਕਿਰਪਾ ਹੈ। ਚਾਤਰਕ ਮੋਰ ਬੋਲਤ ਦਿਨ ਰਾਤੀ, ਸੁਣ ਘਨ ਹਰ ਕੀ ਘੋਰ। ਤੇ ਮਹਾਂਪੁਰਖ ਫਿਰ ਕਹਿਣ ਲੱਗੇ ਕਿ ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਕਹਿੰਦੇ ਫਿਰ ਕਿਰਪਾ ਹੋ ਜਾਂਦੀ ਹੈ ਗੁਰੂ ਦੀ। ਕਹਿੰਦੇ ਜੇਕਰ ਕੋਈ ਪੰਛੀ ਵੀ ਬੋਲਦਾ, ਕੋਈ ਰੌਲਾ ਵੀ ਪਾਉਂਦਾ, ਕਿਤੇ ਬੰਬ ਵੀ ਚੱਲਦੇ ਨੇ, ਕਹਿੰਦੇ ਫਿਰ ਇੰਝ ਪ੍ਰਤੀਤ ਹੁੰਦਾ ਵੀ ਮੇਰੇ ਗੁਰੂ ਦਾ ਸਿਮਰਨ ਹੋ ਰਿਹਾ ਹੈ, ਪਰਮਾਤਮਾ ਦਾ ਨਾਮ ਹੀ ਜਪਿਆ ਜਾ ਰਿਹਾ। ਪੰਛੀ ਰੌਲਾ ਪਾ ਰਹੇ ਨੇ, ਕਹਿੰਦੇ ਉਹ 'ਚ ਵੀ ਐਂ ਲੱਗਦਾ ਵੀ ਗੁਰੂ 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 ਦਾ ਇਹ ਜਾਪ ਕਰ ਰਹੇ ਨੇ, ਇਹ ਵੀ ਪਾਤਸ਼ਾਹ ਦੀ ਬੰਦਗੀ ਕਰ ਰਹੇ ਨੇ। ਕਹਿੰਦੇ ਮਨ ਜਿਹੜਾ ਨਾ ਫਿਰ ਇਕਾਗਰਤ ਹੋ ਜਾਂਦਾ, ਮਨ ਜਿਹੜਾ ਨਾ ਉੜ ਜੁੜ ਜਾਂਦਾ ਹੈ। ਇਹ ਮੇਰੇ ਗੁਰੂ ਦੀ ਕਿਰਪਾ ਹੈ, ਇਹ ਮੇਰੇ ਸਤਿਗੁਰੂ ਦੀ ਕਿਰਪਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।